ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ ਸਮੇਂ ਦੀ ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇੱਕ ਭਰਾ ਨੇ ਪੁੱਛਿਆ, ਕਹਿੰਦਾ ਬਹੁਤ ਪਾਪ ਹੋ ਗਏ ਤੇ ਮੈਨੂੰ ਹੁਣ ਪਛਤਾਵਾ ਮੇਰੇ ਕੀਤੇ ਪਾਪਾਂ ਦਾ, ਮੇਰੇ ਤੋਂ ਗਲਤੀ ਹੋ ਗਈ ਅਣਜਾਣੇ ਦੇ ਵਿੱਚ, ਕੀ ਮੇਰਾ ਗੁਰੂ ਮੈਨੂੰ ਮਾਫ ਕਰੂ? ਕੀ ਮੈਨੂੰ ਕਦੇ ਰੱਬ ਤੋਂ ਮਾਫੀ ਮਿਲੂਗੀ? ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਇਹ ਘਟਨਾ ਸਾਂਝੀ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਵੀ ਗੁਰੂ ਕਿੰਨੀ ਵੱਡੀ ਹਸਤੀ ਰੱਖਦਾ। ਆਜੋ ਸੁਣਦੇ ਹਾਂ ਫਿਰ। ਆਪਾਂ ਨੂੰ ਪਤਾ ਵੀ ਜਿਹੜੇ ਸਿੱਖ ਨੇ ਉਹ ਦਸਵੰਧ ਕੱਢਦੇ ਨੇ। ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀ ਗੱਲ ਆ, ਉਸ ਸਮੇਂ ਵੀ ਸਿੱਖ ਦਸਵੰਧ ਕੱਢਦੇ ਹੁੰਦੇ ਸੀ ਤੇ ਉਹਨਾਂ ਦਾ ਇੱਕ ਸੇਵਾਦਾਰ ਉਹ ਦਸਵੰਧ ਇਕੱਠਾ ਕਰਕੇ ਗੁਰੂ ਅਰਜਨ ਦੇਵ ਜੀ ਦੇ ਕੋਲੇ ਲਾਹੌਰ ਤੋਂ ਅੰਮ੍ਰਿਤਸਰ ਲੈ ਕੇ ਆਉਂਦਾ ਹੁੰਦਾ ਸੀ। ਤੇ ਅੱਜ ਵੀ ਉਹ ਲਾਹੌਰ ਤੋਂ ਤੁਰਿਆ, ਰਸਤੇ ਦੇ ਵਿੱਚ ਇੱਕ ਜੰਗਲ ਪੈਂਦਾ ਸੀ ਤੇ ਉਸ ਜੰਗਲ ਦੇ ਵਿੱਚ ਇੱਕ ਲੁਟੇਰਿਆਂ ਦਾ, ਡਾਕੂਆਂ ਦਾ ਗਰੋਹ ਲੋਕਾਂ ਨੂੰ ਲੁੱਟਦਾ ਸੀ, ਮਾਰ ਵੀ ਦਿੰਦਾ ਸੀ ਤੇ ਲੁੱਟ ਵੀ ਲੈਂਦਾ ਸੀ। ਤੇ ਅੱਜ ਗੁਰੂ ਦੀ ਖੇਡ ਵਰਤਣੀ ਸੀ, ਉਹਨੇ ਕਲਾ ਵਰਤਾਉਣੀ ਸੀ ਤੇ ਅੱਜ ਉਹ ਸੇਵਾਦਾਰ ਨੂੰ ਉਹ ਡਾਕੂ ਘੇਰ ਲੈਂਦੇ ਨੇ ਤੇ ਘੇਰ ਕੇ ਉਹਦੀ ਗਰਦਨ ਦੇ ਉੱਤੇ ਤਲਵਾਰ ਰੱਖ ਕੇ ਉਹਨੂੰ ਕਹਿੰਦੇ ਆ, ਕਹਿੰਦੇ ਵੀ ਜੋ ਕੁਛ ਆ ਤੇਰੇ ਕੋਲੇ ਕੱਢ ਦੇ। ਉਹ ਜਿਹੜਾ ਸਿੱਖ ਹੁੰਦਾ ਉਹ ਕਹਿੰਦਾ ਵੀ ਮੈਨੂੰ ਕੋਈ ਨੁਕਸਾਨ ਨਾ ਪਹੁੰਚਾਇਓ, ਜੋ ਵੀ ਕੁਛ ਆ ਮੈਂ ਤੁਹਾਨੂੰ ਦੇ ਦਿੰਦਾ। ਉਹਨੇ ਆਪਣੀ ਜੇਬ ਚੋਂ ਜਿੰਨੇ ਵੀ ਪੈਸੇ ਸੀ ਕੱਢ ਕੇ ਤਲੀ ਤੇ ਰੱਖ ਲਏ ਤੇ ਉਹ ਡਾਕੂ ਨੇ ਉਹਦੀ ਤਲੀ ਤੋਂ ਪੈਸੇ ਚੱਕ ਲਏ। ਪਰ ਉਹਦੀ ਨਿਗਾਹ ਪੈਂਦੀ ਆ ਕਿ ਉਹਦੇ ਹੱਥ ਦੇ ਵਿੱਚ ਇੱਕ ਥੈਲੀ ਫੜੀ ਹੋਈ ਆ। ਹੁਣ ਉਹ ਡਾਕੂ ਪੁੱਛਦਾ, ਕਹਿੰਦਾ ਵੀ ਆਹ ਥੈਲੀ ਦੇ ਵਿੱਚ ਕੀ ਆ? ਤੇ ਉਹ ਬੰਦਾ ਕਹਿੰਦਾ, ਉਹ ਸੇਵਾਦਾਰ ਕਹਿੰਦਾ, ਕਹਿੰਦਾ ਵੀ ਇਹ ਥੈਲੀ ਦੇ ਵਿੱਚ ਦਸਵੰਧ ਆ ਸੰਗਤ ਦਾ, ਇਹ ਮੇਰੇ ਗੁਰੂ ਦੇ ਪੈਸੇ ਨੇ। ਉਹ ਕਹਿੰਦਾ ਇਹ ਵੀ ਇੱਥੇ ਰੱਖ ਦੇ, ਵੀ ਇਹ ਵੀ ਸਾਨੂੰ ਦੇ। ਉਹ ਕਹਿੰਦਾ ਜੀ ਵੀ ਇਹ ਨਹੀਂ ਮੈਂ ਦੇ ਸਕਦਾ ਕਿਉਂਕਿ ਇਹ ਸੰਗਤ ਦਾ ਪੈਸਾ। ਤੇ ਹੁਣ ਉਹ ਜਿਹੜਾ ਡਾਕੂ ਆ, ਉਹ ਡਾਕੂ ਦਾ ਇਤਿਹਾਸ ਦੇ ਵਿੱਚ ਨਾਮ ਹੈਗਾ ਲੱਖੂ ਧਾੜਵੀਆ। ਤੇ ਉਹ ਉਹਨੂੰ ਗੜਕ ਕੇ ਕਹਿੰਦਾ, ਕਹਿੰਦਾ ਮੇਰਾ ਨਾਂ ਸੁਣਿਆ, ਮੇਰਾ ਨਾਮ ਆ ਲੱਖੂ ਧਾੜਵੀਆ। ਕਹਿੰਦਾ ਦੂਰ ਦੂਰ ਤੱਕ ਲੋਕਾਂ ਨੂੰ ਮੇਰਾ ਨਾਂ ਪਤਾ, ਮੇਰੇ ਨਾਂ ਤੋਂ ਲੋਕ ਕੰਬਦੇ ਨੇ। ਤੇ ਤੂੰ ਕਹਿੰਦਾ ਮੈਨੂੰ ਜਵਾਬ ਦਿੰਨਾ, ਮੈਂ ਤੈਨੂੰ ਕਹਿੰਦਾ ਕਤਲ ਕਰ ਦੂੰ, ਨਹੀਂ ਇਹ ਥੈਲੀ ਮੈਨੂੰ ਦੇ ਦੇ। ਉਹ ਕਹਿੰਦਾ ਦੇਖੋ ਜੀ, ਜੋ ਮੇਰੇ ਕੋਲੇ ਮੇਰਾ ਆਪਦਾ ਸੀ ਉਹ ਮੈਂ ਤੁਹਾਨੂੰ ਦੇਤਾ, ਪਰ ਇਹ ਥੈਲੀ ਮੈਂ ਤੁਹਾਨੂੰ ਦੇ ਨਹੀਂ ਸਕਦਾ ਕਿਉਂਕਿ ਇਹ ਸੰਗਤ ਦਾ ਪੈਸਾ ਤੇ ਮੇਰੇ ਗੁਰੂ ਦਾ ਪੈਸਾ।
ਉਹ ਕਹਿੰਦਾ ਮੈਂ ਤੈਨੂੰ ਮਾਰ ਦੂੰ। ਉਹ ਕਹਿੰਦਾ ਬੇਸ਼ੱਕ ਮਾਰ ਦੇ, ਪਰ ਇਹ ਥੈਲੀ ਮੈਂ ਤੈਨੂੰ ਦੇ ਨਹੀਂ ਸਕਦਾ ਕਿਉਂਕਿ ਇਹ ਸੰਗਤ ਦਾ ਪੈਸਾ ਤੇ ਮੇਰੀ ਡਿਊਟੀ ਲੱਗੀ ਆ, ਮੈਂ ਇਹ ਪੈਸਾ ਗੁਰੂ ਤੱਕ ਪਹੁੰਚਦਾ ਕਰਨਾ। ਹਾਂ, ਮੈਨੂੰ ਮਾਰ ਕੇ ਤੂੰ ਇਹ ਪੈਸੇ ਲੈ ਲਵੇਂ ਤਾਂ ਉਹਦੇ ਵਿੱਚ ਮੈਨੂੰ ਕੋਈ ਵੀ ਗਿਲਾ ਸ਼ਿਕਵਾ ਨਹੀਂ ਤੇਰੇ ਨਾਲ। ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਉਹ ਜਿਹੜਾ ਲੱਖੂ ਧਾੜਵੀਆ ਸੀਗਾ ਉਹ ਕਹਿੰਦਾ ਦੇਖ, ਪਹਿਲੀ ਵਾਰੀ ਕਹਿੰਦਾ ਮੈਨੂੰ ਕੋਈ ਇੱਦਾਂ ਦਾ ਬੰਦਾ ਮਿਲਿਆ ਜਿਹਨੇ ਆਪਦੀ ਜਾਨ ਵੀ ਬਚਾਉਣੀ ਆ ਤੇ ਆਪਦੀ ਜਾਨ ਬਚਾਉਣ ਵਾਸਤੇ ਉਹਨੇ ਆਪਦੇ ਪੈਸੇ ਦੇ ਤੇ, ਪਰ ਕਿਸੇ ਦੀ ਅਮਾਨਤ ਉਹ ਮੈਨੂੰ ਦੇ ਨਹੀਂ ਰਿਹਾ ਤੇ ਮੌਤ ਤੋਂ ਡਰ ਵੀ ਨਹੀਂ ਰਿਹਾ। ਕਹਿੰਦਾ ਮੈਂ ਇੱਦਾਂ ਕਰਦਾ, ਤੇਰੇ ਨਾਲ ਚੱਲਦਾ, ਜਾ ਕੇ ਕਹਿੰਦਾ ਤੇਰੇ ਗੁਰੂ ਦੇ ਸਾਹਮਣੇ ਮੈਨੂੰ ਪਛਾਈਂ, ਜੇ ਤਾਂ ਕਹਿੰਦਾ ਪੈਸੇ ਹੋਏ ਤੇਰੇ ਗੁਰੂ ਦੇ ਫਿਰ ਤਾਂ ਮੈਂ ਤੈਨੂੰ ਦਊਂ ਛੱਡ, ਜੇ ਕਹਿੰਦਾ ਪੈਸੇ ਤੇਰੇ ਨਿਕਲੇ ਤਾਂ ਤੇਰੇ ਗੁਰੂ ਦੇ ਸਾਹਮਣੇ ਕਹਿੰਦਾ ਤੈਨੂੰ ਮੈਂ ਕਤਲ ਕਰੂੰ। ਮੈਨੂੰ ਲੱਖੂ ਧਾੜਵੀਆ ਕਹਿੰਦੇ ਨੇ, ਕਹਿੰਦਾ ਮੇਰੇ ਨਾਂ ਤੋਂ ਦੁਨੀਆ ਕੰਬਦੀ ਆ। ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਚਲੋ ਤੁਹਾਨੂੰ ਲੈ ਚੱਲਦੇ ਹਾਂ। ਲਓ ਜੀ, ਹੁਣ ਲੱਖੂ ਧਾੜਵੀਆ ਉਸ ਗੁਰੂ ਦੇ ਸੇਵਕ ਦੇ ਨਾਲ ਤੁਰ ਪੈਂਦਾ। ਅੰਮ੍ਰਿਤਸਰ ਪਹੁੰਚਦੇ ਨੇ। ਅੰਮ੍ਰਿਤਸਰ ਸਾਹਿਬ ਪਹੁੰਚ ਕੇ ਉੱਥੇ ਗੁਰੂ ਸਾਹਿਬ ਇੱਕ ਥੜ੍ਹੇ 'ਤੇ ਬੈਠੇ ਨੇ ਤੇ ਸੰਗਤ ਸੇਵਾ ਕਰ ਰਹੀ ਆ। ਤੇ ਜਿੱਦਾਂ ਹੀ ਉਹ ਸੇਵਾਦਾਰ ਗੁਰੂ ਸਾਹਿਬ ਦੇ ਕੋਲੇ ਪਹੁੰਚਦਾ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਉਹ ਥੈਲੀ ਰੱਖ ਕੇ ਮੱਥਾ ਟੇਕਦਾ, ਦਸਵੰਧ ਦੱਸਦਾ ਵੀ ਜੀ ਇਹ ਲਾਹੌਰ ਵਾਲੇ ਪਾਸਿਓਂ ਦਸਵੰਧ ਆਇਆ। ਤਾਂ ਹੁਣ ਗੁਰੂ ਸਾਹਿਬ ਤਾਂ ਜਾਣੀ ਜਾਣ ਨੇ, ਪਰ ਗੁਰੂ ਸਾਹਿਬ ਪੁੱਛਦੇ ਆ ਉਹਨਾਂ ਨੂੰ, ਆਪਣੇ ਸੇਵਾਦਾਰ ਨੂੰ, ਵੀ ਇਹ ਬੰਦਾ ਕੌਣ ਆ, ਕਿਉਂਕਿ ਉਹਦੇ ਹੱਥ ਦੇ ਵਿੱਚ ਇੱਕ ਗੰਡਾਸਾ ਫੜਿਆ ਹੁੰਦਾ, ਜਾਣੀ ਹਥਿਆਰ ਹੁੰਦੇ ਨੇ ਹੱਥ ਦੇ ਵਿੱਚ, ਦੇਖਣ ਨੂੰ ਵੀ ਉਹ ਚੋਰ ਡਾਕੂ ਵਾਂਗੂ ਲੱਗਦਾ ਹੁੰਦਾ, ਜਾਣੀ ਸ਼ਕਲ ਉਹਦੀ ਡਰਾਉਣੀ ਹੁੰਦੀ ਆ। ਸੋ ਸੰਗਤ ਵੀ ਇੱਕਦਮ ਦੇਖਣ ਲੱਗ ਜਾਂਦੀ ਹੈ ਵੀ ਕੌਣ ਆ ਗਿਆ। ਗੁਰੂ ਸਾਹਿਬ ਪੁੱਛਦੇ ਆ ਉਹਨੂੰ, ਕਹਿੰਦੇ ਵੀ ਇਹ ਕੌਣ ਆ? ਉਹ ਹੁਣ ਦੇਖੋ ਤੁਸੀਂ, ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਦਾ ਹਿਰਦਾ ਕਿੰਨਾ ਕੋਮਲ ਆ। ਉਹਨੇ ਨਹੀਂ ਕਿਹਾ ਵੀ ਇਹ ਕੌਣ ਆ, ਕਹਿੰਦਾ ਵੀ ਗੁਰੂ ਸਾਹਿਬ ਮੈਨੂੰ ਨਹੀਂ ਪਤਾ ਵੀ ਕੌਣ ਆ, ਤੁਸੀਂ ਜਾਣੋ ਤੇ ਇਹ ਜਾਣੇ। ਗੁਰੂ ਸਾਹਿਬ ਹੱਸਦੇ ਆ ਤੇ ਹੱਸ ਕੇ ਉਹਨੂੰ ਪੁੱਛਦੇ ਆ, ਕਹਿੰਦੇ ਕੌਣ ਆ ਭਾਈ ਤੂੰ? ਤੇ ਉਹ ਮੂਹਰਿਓਂ ਥੋੜ੍ਹਾ ਜਿਹਾ ਗੜਕ ਕੇ ਬੋਲਦਾ, ਕਹਿੰਦਾ ਮੈਂ ਲੱਖੂ ਧਾੜਵੀ ਆ। ਗੁਰੂ ਸਾਹਿਬ ਕਹਿੰਦੇ ਕੀ ਕਰਦਾ ਭਾਈ? ਕਹਿੰਦਾ ਮੈਂ ਲੁੱਟਾਂ ਖੋਹਾਂ ਕਰਦਾ, ਮੈਂ ਕਹਿੰਦਾ ਬੰਦਿਆਂ ਨੂੰ ਲੁੱਟ ਵੀ ਲੈਂਦਾ, ਮੈਂ ਮਾਰ ਵੀ ਦਿੰਦਾ। ਗੁਰੂ ਸਾਹਿਬ ਫਿਰ ਹੱਸ ਪੈਂਦੇ ਆ। ਗੁਰੂ ਸਾਹਿਬ ਕਹਿੰਦੇ ਅੱਛਾ, ਵੀ ਕੋਈ ਚੰਗਾ ਕਰਮ ਕੀਤਾ ਕਿ ਮਾੜੇ ਹੀ ਕਰਮ ਕੀਤੇ ਨੇ? ਇੱਕ ਮਿੰਟ ਸੋਚ ਕੇ ਕਹਿੰਦਾ ਕਹਿੰਦਾ ਨਹੀਂ ਜੀ, ਚੰਗਾ ਕਰਮ ਤਾਂ ਕੋਈ ਨਹੀਂ ਕੀਤਾ, ਮਾੜੇ ਹੀ ਕੀਤੇ ਨੇ। ਗੁਰੂ ਸਾਹਿਬ ਨੇ ਫਿਰ ਪੁੱਛਿਆ, ਕਹਿੰਦੇ ਕੋਈ ਚੰਗਾ ਕਰਮ ਕੀਤਾ ਕਿ ਮਾੜੇ ਹੀ ਕੀਤੇ ਆ? ਕਹਿੰਦਾ ਜੀ ਜਦੋਂ ਤੋਂ ਸੁਰਤ ਸੰਭਾਲੀ ਆ, ਲੁੱਟਣਾ ਖੋਹਣਾ ਇਹੀ ਸਾਡਾ ਪੇਸ਼ਾ ਰਿਹਾ ਤੇ ਇਸੇ ਪਾਸੇ ਲੱਗੇ ਰਹੇ ਆ। ਉਦੋਂ ਤੋਂ ਕਹਿੰਦਾ ਲੋਕਾਂ ਨੂੰ ਬਥੇਰਿਆਂ ਲੋਕਾਂ ਨੂੰ ਮਾਰਿਆ, ਬਥੇਰਿਆਂ ਨੂੰ ਲੁੱਟਿਆ, ਆਹੀ ਕੰਮ ਆ ਜੀ ਕਹਿੰਦਾ ਸਾਡਾ। ਗੁਰੂ ਸਾਹਿਬ ਹੱਸ ਕੇ ਨਾ ਉਹਦੀ ਬਾਂਹ ਫੜ ਲੈਂਦੇ ਆ। ਹੁਣ ਤੁਸੀਂ ਸੋਚੋ ਵੀ ਕਿੰਨੀ ਕਿਸਮਤ ਵਾਲਾ ਉਹ ਬੰਦਾ ਹੋਊ ਜਿਹਦੀ ਗੁਰੂ ਸਾਹਿਬ ਨੇ ਬਾਂਹ ਫੜੀ ਹੋਣੀ ਆ।
ਤੇ ਗੁਰੂ ਸਾਹਿਬ ਉਹਦੀ ਬਾਂਹ ਫੜਦੇ ਆ ਤੇ ਉਹਦੇ ਵੱਲ ਇੱਕ ਨਿਗਾਹ ਮਾਰਦੇ ਆ, ਝਾਕਦੇ ਨੇ, ਉਹਦੇ ਵੱਲ ਦੇਖਦੇ ਆ ਤੇ ਦੇਖ ਕੇ ਉਹਨੂੰ ਕਹਿੰਦੇ ਆ, ਛੱਡ ਦੇ ਮਾੜੇ ਕੰਮ, ਕੋਈ ਚੰਗਾ ਕਰਮ ਕਮਾ। ਤੇ ਇਸ ਘਟਨਾ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੀ ਰਹਿਮਤ ਹੁੰਦੀ ਆ ਉਹਦੇ ਤੇ। ਤੇ ਜਿਹਨੂੰ ਕਦੇ ਲੋਕ ਚੋਰ ਡਾਕੂ ਕਹਿੰਦੇ ਸੀ, ਜਿਹਦੇ ਨਾਂ ਤੋਂ ਲੋਕ ਡਰਦੇ ਸੀ, ਲੱਖੂ ਧਾੜਵੀ ਆ, ਹੁਣ ਲੋਕ ਗੁਰੂ ਦੀ ਅਪਾਰ ਕਿਰਪਾ ਤੋਂ ਬਾਅਦ ਉਹਨੂੰ ਕਮਲੀਆ ਸੰਤ ਕਹਿਣਾ ਸ਼ੁਰੂ ਕੀਤਾ ਲੋਕਾਂ ਨੇ। ਕਮਲੀਆ ਸੰਤ ਕਹਿੰਦੇ ਸੀ ਲੋਕ। ਤੁਸੀਂ ਇੱਕ ਘਟਨਾ ਹੋਰ ਸੁਣੀ ਹੋਣੀ ਆ, ਬੁੱਧੂ ਦੇ ਆਵੇ ਕੱਚੇ ਤੇ ਬੁੱਧੂ ਦੇ ਆਵੇ ਪੱਕੇ। ਗੁਰੂ ਅਰਜਨ ਦੇਵ ਜੀ ਬੁੱਧੂ ਵਾਸਤੇ ਅਰਦਾਸ ਕਰਦੇ ਸੀ ਵੀ ਇਹ ਬੁੱਧੂ ਦੇ ਆਵੇ ਪੱਕੇ ਹੋਣ। ਉਹ ਇੱਕ ਘਟਨਾ ਆਪਾਂ ਉਹਦੇ ਫੇਰ ਜ਼ਿਕਰ ਕਰਾਂਗੇ। ਪਰ ਉਸ ਜਗ੍ਹਾ ਦੇ ਉੱਤੇ ਇਹੀ ਕਮਲੀਆ ਸੰਤ ਖੜ੍ਹਾ ਸੀਗਾ। ਉਹਨਾਂ ਦੇ ਮੂੰਹ ਚੋਂ ਨਿਕਲ ਗਿਆ, ਕਹਿੰਦਾ ਨਹੀਂ, ਬੁੱਧੂ ਦੇ ਆਵੇ ਕੱਚੇ ਹੀ ਰਹਿਣ। ਦੇਖੋ ਤੁਸੀਂ ਸਾਡੇ ਗੁਰੂ ਦੀ ਰਹਿਮਤ, ਗੁਰੂ ਨੇ ਆਪਣੇ ਬੋਲ ਨਹੀਂ ਪੁਗਾਏ, ਆਪਣੇ ਭਗਤ ਦੇ ਬੋਲ ਪੁਗਾਏ ਤੇ ਉਹ ਆਵੇ ਕੱਚੇ ਰਹਿ ਗਏ ਸੀ। ਐਡੀ ਵੱਡੀ ਰਹਿਮਤ ਆ ਗੁਰੂ ਦੀ। ਜਦੋਂ ਅਸੀਂ ਗੁਰੂ ਦੇ ਸਾਹਮਣੇ ਆਪਣੇ ਗੁਨਾਹ ਕਬੂਲ ਕਰ ਲੈਂਦੇ ਹਾਂ, ਅਸੀਂ ਮੰਨ ਲੈਂਦੇ ਹਾਂ ਆਪਣੀ ਗਲਤੀ, ਤਾਂ ਫਿਰ ਉਹ ਗੁਰੂ ਬਹੁਤ ਵੱਡਾ, ਬਹੁਤ ਵੱਡਾ ਦਿਲ ਦਰਿਆ ਸਾਡੇ ਗੁਰੂ ਦਾ, ਤੇ ਉਹ ਆਪਾਂ ਨੂੰ ਜ਼ਰੂਰ ਮਾਫ ਕਰਦੇ ਆ। ਮਾਫ ਵੀ ਕਰਦੇ ਨੇ ਤੇ ਸਾਨੂੰ ਰਾਹ ਵੀ ਦਿਖਾਉਂਦੇ ਆ। ਤੇ ਰਾਹ ਕੀ ਦਿਖਾਉਂਦੇ ਨੇ? ਚੋਰਾਂ, ਡਾਕੂਆਂ ਨੂੰ, ਕਾਤਲਾਂ ਨੂੰ ਸਾਧੂ ਸੰਤ ਬਣਾ ਦਿੰਦੇ ਆ। ਇੰਨੀ ਰਹਿਮਤ ਆ ਗੁਰੂ ਦੇ ਅੰਦਰ। ਸੋ ਕੋਈ ਗੱਲ ਨਹੀਂ, ਜੇ ਤੁਹਾਨੂੰ ਗਲਤੀ ਦਾ ਅਹਿਸਾਸ ਹੋ ਗਿਆ, ਜੇ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਕੁਛ ਗਲਤ ਹੋ ਗਿਆ ਸਾਤੋਂ, ਤਾਂ ਗੁਰੂ ਦੇ ਸਾਹਮਣੇ ਜਾ ਕੇ ਆਪਣੀ ਗਲਤੀ ਮੰਨ ਲਓ, ਫਿਰ ਵੀ ਤੁਹਾਡੀ ਪਿੱਠ ਨਹੀਂ ਉਹ ਲੱਗਣ ਦਊਗਾ। ਇਹ ਚੀਜ਼ ਨੂੰ ਸਮਝੋ, ਇਹ ਬੜਾ ਤਕੜਾ ਵਰਤਾਰਾ। ਇੱਕ ਸਿਰਫ ਉਹ ਅਕਾਲ ਪੁਰਖ ਆਪ ਆ ਤੇ ਅਸੀਂ ਇੱਕ ਉੱਦਣ ਹੋਣਾ ਜਿੱਦਣ ਅਸੀਂ ਉਸ ਪਰਮਾਤਮਾ ਦੇ ਵਿੱਚ ਲੀਨ ਹੋਣਾ। ਦੁਨੀਆ ਦੇ ਉੱਤੇ ਸਭ ਕੁਝ ਦੋ ਦੇ ਵਿੱਚ ਵੰਡਿਆ ਹੋਇਆ। ਜੇ ਧੁੱਪ ਆ ਤਾਂ ਛਾਂ, ਜੇ ਦਿਨ ਆ ਤਾਂ ਰਾਤ, ਜੇ ਸੱਚ ਆ ਤਾਂ ਝੂਠ, ਜੇ ਚੰਗਾ ਤਾਂ ਮਾੜਾ। ਜਿੰਨਾ ਚਿਰ ਤੱਕ ਅਸੀਂ ਦੁਨੀਆ ਦੇ ਵਿੱਚ ਹਾਂ, ਅਸੀਂ ਇਸ ਦੋ ਦੇ ਵਿੱਚ ਵੰਡੇ ਰਹਾਂਗੇ। ਤੇ ਇਸ ਧਰਤੀ 'ਤੇ ਰਹਿੰਦੇ ਰਹਿੰਦੇ ਅਸੀਂ ਜਦੋਂ ਉਸ ਪਰਮਾਤਮਾ 'ਚ ਲੀਨ ਹੋ ਗਏ, ਫਿਰ ਅਸੀਂ ਉਸ ਇੱਕ ਦਾ ਨਿੱਘ ਮਾਣਾਂਗੇ ਤੇ ਫਿਰ ਅਸੀਂ ਉੱਥੇ ਤੂੰ ਮੈਂ ਕੁਛ ਨਹੀਂ ਰਹਿੰਦਾ, ਉੱਥੇ ਸਿਰਫ ਉਹੀ ਰਹਿੰਦਾ ਬਸ। ਕਈ ਵਾਰ ਆਪਾਂ ਕਹਿ ਦਿੰਦੇ ਹਾਂ, ਮੇਰੇ ਵਰਗਾ ਬੰਦਾ, ਵੀ ਮੈਨੂੰ ਯਕੀਨ ਆ ਰੱਬ ਦੇ ਉੱਤੇ, ਪਰ ਇਹ ਵੀ ਐਡਾ ਸੌਖਾ ਵਰਤਾਰਾ ਨਹੀਂ ਹੈਗਾ। ਜੇ ਕਿਤੇ ਉਹ ਪਰਮਾਤਮਾ ਆਪਣਾ ਯਕੀਨ ਪਰਖਣ ਵਾਸਤੇ ਪਰਚਾ ਪਾ ਦਿੰਦਾ ਨਾ, ਤਾਂ ਵੱਡੇ ਵੱਡੇ ਡੋਲ ਜਾਂਦੇ ਨੇ। ਤੇ ਕਈ ਵਾਰ ਫਿਰ ਅਸੀਂ ਗੁਰੂ ਨਹੀਂ, ਧਰਮ ਵੀ ਛੱਡ ਕੇ ਭੱਜ ਜਾਈਦਾ।
ਪਰ ਜਿਹੜਾ ਗੁਰੂ ਪਰਚੇ ਪਾਉਂਦਾ, ਉਹੀ ਗੁਰੂ ਨੇ ਸਾਡਾ ਪਾਰ ਉਤਾਰਾ ਕਰਨਾ ਤੇ ਉਹਦੇ ਅੱਗੇ ਆਪਾਂ ਅਰਦਾਸ ਕਰਨੀ ਆ ਕਿ ਬਾਬਾ, ਜਿਹੜਾ ਵੀ ਪਰਚਾ ਪਾਏਗਾ ਰਹਿਮਤ ਕਰੀ, ਉਹਦੇ ਵਿੱਚੋਂ ਪਾਸ ਹੋ ਜਾਈਏ। ਤੇ ਦੇਖੋ ਤੁਸੀਂ ਕੈਸੀ ਖੇਡ ਆ, ਜਿਹੜੇ ਗੁਰੂ ਨੇ ਪਰਚਾ ਪਾਉਣਾ ਉਸੇ ਨੇ ਪਾਸ ਕਰਾਉਣਾ। ਪਰ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਸਾਡਾ ਭਰੋਸਾ ਕਿੰਨਾ, ਸਾਡਾ ਯਕੀਨ ਕਿੰਨਾ। ਇਸ ਕਰਕੇ ਕਹੀਦਾ ਕਿ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਵਾਹਿਗੁਰੂ ਦਾ ਜਾਪ ਸ਼ੁਰੂ ਕਰੋ, ਕਲਾ ਵਰਤੂਗੀ। ਜੋ ਕੁਛ ਜ਼ਿੰਦਗੀ ਦੇ ਵਿੱਚ ਨਹੀਂ ਹੋਇਆ ਉਹ ਵੀ ਹੋਊਗਾ। ਜਿੱਦਾਂ ਵੀ ਹੋ, ਜਿੱਥੇ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਅੱਜ ਹੀ ਰੱਬ ਦਾ ਨਾਂ ਲੈਣਾ ਸ਼ੁਰੂ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।
ਸਭ ਕੁਝ ਦੇਣ ਵਾਲਾ ਵੀ ਉਹੀ, ਸਭ ਕੁਝ ਖੋਣ ਵਾਲਾ ਵੀ ਉਹ। ਜਿਹਦੀ ਰਜ਼ਾ ਚ ਦੁਨੀਆ ਹੈ ਰਾਜ਼ੀ, ਦੁਨੀਆ ਚਲਾਉਣ ਵਾਲਾ ਵੀ ਉਹ।